ਛਪੰਜਾ ਵੀਹ ਤੋਂ ਪਲੱਸ ਵਾਲਾ ਜੂਜੀ ਗੇਅਰ ਤਿੰਨ ਸਪੀਡ ਆ ਜੀ।
ਹਾਂਜੀ। ਹਾਂਜੀ, ਤਿੰਨ ਸਪੀਡ ਆ।
ਹਾਂਜੀ।
ਇੱਕੀ ਮਾਡਲ ਆ ਇਹ, ਨੱਬੇ ਪੈਸੇ ਟਾਇਰ ਆ ਟਰੈਕਟਰ ਦੇ ਨਾਲ ਦੇ, ਫਸਟ ਓਨਰ ਆ, ਹਜ਼ਾਰ ਘੰਟਾ ਚੱਲਿਆ ਕੁੱਲ ਹਲੇ ਤੱਕ।
ਹਾਂ ਹਾਂਜੀ ਸਿਰਫ ਹਜ਼ਾਰ ਘੰਟਾ ਟਰੈਕਟਰ ਚੱਲਿਆ।
ਹਾਂਜੀ, ਬਸ ਆ ਗਏ ਗੇਅਰ ਪ੍ਰੋ ਚਾਰ ਸਪੀਡ ਚ।
ਚਾਰ ਸਪੀਡ ਆ, ਟਾਇਰ ਟੱਪਾ ਬਈ।
ਹਾਂਜੀ, ਨਾਲ ਦੇ ਟਾਇਰ ਅੱਸੀ ਪੈਸੇ, ਟਰੈਕਟਰ ਪੂਰਾ ਨਵਾਂ, ਇਹ ਵੀ ਹਜ਼ਾਰ ਘੰਟਾ ਚੱਲਿਆ ਕੁੱਲ। ਸਪੈਸ਼ਲ ਐਡੀਸ਼ਨ ਛੱਤੀ ਦੀ, ਇਹ ਬਾਈ ਮਾਡਲ ਆ ਗਿਆ ਜੀ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਇਹ?
ਇਹ ਚੱਲੇ ਜੀ ਗਿਆਰਾਂ ਸੌ ਘੰਟਾ, ਇਹਦੇ ਅੱਸੀ ਪੈਸੇ ਟਾਇਰਾਂ ਨਾਲ ਦੇ।
ਗਿਆਰਾਂ ਸੌ ਘੰਟਾ, ਅੱਸੀ ਪੈਸੇ ਟਾਇਰ ਆ ਬਈ ਨਾਲ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ Talwandi Sabo Tractor Mandi ਤੇ। ਅੱਜ ਦੀ ਵੀਡੀਓ 'ਚ ਤੁਹਾਨੂੰ ਹਰਮਨ ਬਾਈ ਦੇ ਟਰੈਕਟਰ ਦਿਖਾਉਣੇ ਆ। ਤਕਰੀਬਨ ਦਸ ਪੰਦਰਾਂ ਟਰੈਕਟਰ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਤੇ ਹੁਣ ਬਾਈ ਨਾਲ ਕਰਦੇ ਆ ਗੱਲਬਾਤ। ਠੀਕ ਆ ਬਾਈ ਜੀ, ਸਭ ਤੋਂ ਪਹਿਲਾਂ ਬਾਈ ਆਪਣਾ ਪਿੰਡ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਪਿੰਡ ਲਾਲੇਆਣਾ ਬਾਈ, Talwandi Sabo ਦੇ ਨਾਲ।
ਹਾਂਜੀ,
Talwandi Sabo ਆਪਾਂ ਮੰਡੀ ਲਾਉਣਾ ਟਰੈਕਟਰਾਂ ਦੀ।
ਕਿੰਨੇ ਕੁ ਟਰੈਕਟਰ ਹੁੰਦੇ?
ਆਪਣੇ ਕੋਲੇ ਹੁੰਦੇ ਆ ਬਾਈ ਚੌਦਾਂ ਪੰਦਰਾਂ ਟਰੈਕਟਰ ਹਰ ਵਕਤ ਹੁੰਦੇ ਹੁੰਦੇ ਆ।
ਆਪਾਂ ਕਹੀਏ ਲੋਨ ਵਾਲੇ ਟਰੈਕਟਰ ਜਿੰਨਾਂ ਤੇ ਲੋਨ ਹੋ ਜਾਂਦਾ ਨਾ ਬਈ,
ਲੋਨ ਵੀ ਹੋ ਜਾਂਦਾ ਬਾਈ ਆਪਣੇ ਕੋਲੇ, ਜ਼ਿਆਦਾਤਰ ਉੱਚੇ ਮਾਡਲ ਹੀ ਲੋਨ ਵੀ ਹੋ ਜਾਂਦਾ।
ਉੱਚੇ ਮਾਡਲ ਆ, ਤਿੰਨ ਸਪੀਡ ਆ।
ਬਾਕੀ ਆਪਾਂ ਇਹ ਗੱਲ ਕਹਿੰਦੇ ਲਾਉਣ ਵਾਲੇ ਝੰਜਟ ਚ ਮਾੜਾ ਜਿਹਾ ਘੱਟ ਫਸੋ ਤਾਂ ਬਾਹਲੇ ਵਧੀਆ, ਕਿਉਂਕਿ ਲੋਕ ਵੇਚੀ ਤਾਂ ਜਾਂਦੇ ਆ ਲੋਨ ਦੇ ਚੱਕਰਾਂ 'ਚ ਵੀ ਅਸੀਂ ਲੋਨ ਇੰਨਾ ਕਰਾ ਦਾਂਗੇ, ਇੰਨਾ ਕਰਾ ਦਾਂਗੇ, ਮੁੜ ਕੇ ਭਰਨਾ ਕਰਨਾ ਬਹੁਤ ਔਖਾ।
ਠੀਕ ਆ, ਔਖਾ ਹੋ ਜਾਂਦਾ ਨਾ ਵੀ ਐਂ ਕਹਿ ਦਈਏ ਜਿੰਨਾ
ਹਾਂ, ਜਿੰਨੀ ਕੁ ਗੁੰਜਾਇਸ਼ ਆਪਦੀ ਹੁੰਦੀ ਆ ਉਹਨਾਂ ਕੀ ਲਓ, ਮੈਂ ਆਪਾਂ ਦੱਸਦੇ ਆ ਵੀ ਯਾਰ।
ਵੀ ਜਿੰਨਾਂ ਨੇ ਨਵਾਂ ਟਰੈਕਟਰ ਲੈਣਾ ਵਧੀਆ ਹਨਾ, ਉਹ ਟਰੈਕਟਰ ਆਪਣੇ ਕੋਲੇ ਹੁੰਦੇ ਆ।
ਹਾਂ ਹਾਂ, ਟਰੈਕਟਰ ਆਪਣੇ ਕੋਲੇ ਸਾਰੇ ਬੰਦ ਹੀ ਹੁੰਦੇ ਆ।
ਵੀਡੀਓ ਸ਼ੁਰੂ ਕਰਦੇ ਆ ਨਿਊ ਹਾਲੈਂਡ ਛਪੰਜਾ ਵੀਹ ਤੋਂ ਪਲੱਸ ਵਾਲਾ ਜੂਜੀ ਗੇਅਰ ਤਿੰਨ ਸਪੀਡ ਆ ਜੀ।
ਹਾਂਜੀ ਹਾਂਜੀ, ਤਿੰਨ ਸਪੀਡ ਆ, ਇੱਕੀ ਮਾਡਲ ਆ ਇਹ, ਨੱਬੇ ਪੈਸੇ ਟਾਇਰ ਆ ਟਰੈਕਟਰ ਦੇ ਨਾਲ ਦੇ।
ਹਾਂਜੀ ਹਾਂ ਹਾਂਜੀ
ਹਾਂ, ਵੇਟ ਲੱਗੇ ਹੋਏ ਆ ਲੋਹੇ ਵਾਲੇ ਪਚਵੰਜਾ ਕਿਲੋ ਵਾਲੇ ਇਹਦੇ।
ਠੀਕ ਆ ਜੀ, ਓਰੀਜਨਲ ਵੇਟ ਆ, ਹੈਵੀ ਲਿਫਟ ਕਪੈਸਿਟੀ ਵਾਲਾ ਆ ਗਿਆ।
ਹਾਂ ਹਾਂਜੀ, ਜੈਕ ਵਾਲੀ ਲੈਫਟ ਆ।
ਲੈ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਲੱਗਿਆ ਵੀ ਹੈਵੀ ਲਿਫਟ ਕਪੈਸਿਟੀ ਜੈਕ, ਹਰਿਆਣੇ ਦਾ ਨੰਬਰ ਆ।
ਹਾਂਜੀ, ਹਰਿਆਣੇ ਦਾ ਨੰਬਰ ਆ ਇਹਦਾ, ਐਨਓਸੀ ਮਿਲ ਜੂ, ਫਸਟ ਓਨਰ ਆ, ਹਜ਼ਾਰ ਘੰਟਾ ਚੱਲਿਆ ਕੁੱਲ ਹਲੇ ਤੱਕ।
ਸਿਰਫ ਹਜ਼ਾਰ ਘੰਟਾ ਟਰੈਕਟਰ ਚੱਲਿਆ।
ਹਾਂਜੀ,
ਠੀਕ ਆ ਜੀ। ਡਿਮਾਂਡ ਜੀ?
ਡਿਮਾਂਡ ਇਹਦੀ ਆਪਣੀ ਨੌ ਲੱਖ ਪੈਂਹਠ ਹਜ਼ਾਰ ਹੈ ਜੀ।
ਹਾਂਜੀ,
ਟਰੈਕਟਰ ਦੇ ਦਾਂਗੇ ਆਪਾਂ ਇਹ ਸਵਾ ਨੌ ਲੱਖ ਦਾ।
ਸਵਾ ਨੌ ਦਾ ਜੀ।
ਹਾਂਜੀ,
ਠੀਕ ਆ ਜੀ। ਅੱਗੇ ਛੱਤੀ ਤੀਹ ਆ ਗਿਆ ਜੀ। ਇਹ ਸਰਸੇ ਦਾ ਨੰਬਰ ਆ ਗਿਆ ਨਾ ਬਈ।
ਇਹ ਸਰਸੇ ਦਾ ਨੰਬਰ ਆ ਗਿਆ ਜੀ, ਸਪੈਸ਼ਲ ਐਡੀਸ਼ਨ ਛੱਤੀ ਦੀ, ਇਹ ਬਾਈ ਮਾਡਲ ਆ ਗਿਆ ਜੀ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਇਹ?
ਇਹ ਚੱਲੇ ਜੀ ਗਿਆਰਾਂ ਸੌ ਘੰਟਾ, ਇਹਦੇ ਅੱਸੀ ਪੈਸੇ ਟਾਇਰਾਂ ਨਾਲ ਦੇ।
ਗਿਆਰਾਂ ਸੌ ਘੰਟਾ, ਅੱਸੀ ਪੈਸੇ ਟਾਇਰ ਆ ਬਈ ਨਾਲ ਦੇ। ਕੰਡੀਸ਼ਨ ਦਾ ਪੂਰਾ ਚੰਗਾ ਟਰੈਕਟਰ ਹੈ, ਸਪੈਸ਼ਲ ਐਡੀਸ਼ਨ ਆ। ਇਹ ਬਾਈ ਮਾਡਲ। ਇਹਦੀ ਡਿਮਾਂਡ ਬਈ?
ਇਹਦੀ ਡਿਮਾਂਡ ਸੱਤ ਪਚਾਨਵੇਂ ਹੈ ਜੀ।
ਹਾਂਜੀ,
ਇਹ ਦੇ ਦਾਂਗੇ ਟਰੈਕਟਰ ਸੱਤ ਲੱਖ ਸੱਠ ਹਜ਼ਾਰ ਦਾ ਆਪਾਂ।
ਸੱਤ ਸੱਠ ਦਾ ਜੀ।
ਹਾਂਜੀ, ਮਾਨਤਾਨ ਮੌਕੇ ਤੇ ਆਪਾਂ ਬਾਕੀ ਹੋਰ ਵੀ ਕਰ ਦਾਂਗੇ ਸਾਰੇ ਟਰੈਕਟਰਾਂ 'ਚ।
ਅੱਗੇ ਆ ਗਿਆ ਜੀ। ਠੀਕ ਆ ਬਈ।
ਹਾਂਜੀ,
ਅੱਗੇ ਛੱਤੀ ਤੀਹ ਆ ਗਿਆ ਪਲੱਸ ਵਾਲਾ, ਇਹ ਤਿੰਨ ਸਪੀਡ।
ਇਹ ਛੱਤੀ ਦੀ ਪਲੱਸ ਆ ਗਿਆ ਜੀ, ਪਚਵੰਜਾ ਐਚ ਪੀ ਵਾਲਾ ਬਿਨਾਂ ਟਰਬੋ ਤੋਂ।
ਹਾਂਜੀ, ਨਾਨ ਟਰਬੋ ਪਚਵੰਜਾ ਐਚ ਪੀ, ਅੱਠ ਮਾਡਲ ਆ, ਟਾਇਰ ਟੂਰ ਬਈ।
ਹਾਂ, ਇਹ ਅੱਠ ਮਾਡਲ ਆ ਗਿਆ ਜੀ, ਪਾਵਰ ਸਟੀਅਰਿੰਗ ਆ, ਟਾਇਰ ਇਹਦੇ ਦੁਬਾਰੇ ਦੇ ਪਚੱਤਰ ਪੈਸੇ ਜੀ।
ਹਾਂਜੀ, ਠੀਕ ਆ ਜੀ।
ਹਾਂਜੀ, ਨਹੀਂ ਟੂ ਸਪੀਡ ਆ ਜੀ ਇਹ।
ਤਿੰਨ ਸਪੀਡ ਆ। ਠੀਕ ਆ ਜੀ। ਇਹ ਟੂ ਸਪੀਡ ਆ ਗਿਆ ਪਚਵੰਜਾ ਐਚ ਪੀ।
ਹਾਂਜੀ, ਇਹਦੀ ਪਾਸਿੰਗ ਹੈਗੀ ਅਠਾਈ ਤੱਕ, ਆਪਾਂ ਐਨਓਸੀ ਵੀ ਦੇ ਦਾਂਗੇ ਜੀ। ਨੰਬਰ ਇਹਦਾ ਡੱਬ ਵਾਲੀ ਦਾ।
ਠੀਕ ਆ ਜੀ।
ਹਾਂਜੀ,
ਅੱਠ ਮਾਡਲ ਆ ਬਈ, ਕੰਡੀਸ਼ਨ ਦਾ ਵਧੀਆ ਟਰੈਕਟਰ ਪਿਆ। ਤੇ ਡਿਮਾਂਡ ਇਹਦੀ
ਡਿਮਾਂਡ ਇਹਦੀ ਤਿੰਨ ਪਚਵੰਜਾ ਜੀ, ਆਪਾਂ ਤਿੰਨ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤਿੰਨ ਪੈਂਤੀ ਦਾ ਜੀ।
ਹਾਂਜੀ, ਬਾਕੀ ਮੌਕੇ ਤੇ ਹੋਰ ਵੀ ਕਰ ਲਾਂਗੇ, ਸਵਾ ਦਾ ਹੀ ਦੇ ਦਾਂਗੇ ਇਹ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਸਵਾ ਤਿੰਨ ਦਾ ਜੀ।
ਹਾਂ।
ਠੀਕ ਆ ਬਈ, ਖੁੱਲੇ ਆਫਰ ਕਰ।
ਅੱਠ ਮਾਡਲ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ।
ਟਰੈਕਟਰ ਦੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ ਜੀ ਹਾਲੈਂਡ ਦੀ।
ਠੀਕ ਆ ਜੀ, ਬਾਹ ਕੇ ਤਸੱਲੀ ਕਰਕੇ ਲੈ।
ਹਾਂ, ਮਾਡਲ ਦੇ ਹਿਸਾਬ ਨਾਲ ਅਗਲਾ ਕਹਿੰਦਾ ਮਾਡਲ ਡਾਊਨ ਆ।
ਹਾਂਜੀ।
ਨੜਿੰਨਵੇਂ ਪਰਸੈਂਟ ਇੰਜਨ ਪੰਪ ਤੇ ਪੰਪ ਦਾ ਕੰਮ ਆ, ਮੰਨ ਕੇ ਚੱਲੋ ਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ X T four star reverse P T O।
ਹਾਂਜੀ, ਇਹ ਇੱਕੀ ਮਾਡਲ ਆ ਜੀ।
ਇਹ ਕਿੰਨੇ ਘੰਟੇ ਚੱਲਿਆ ਹੋਇਆ ਬਈ?
ਇਹ ਚੱਲਿਆ ਜੀ ਪੰਦਰਾਂ ਸੌ ਘੰਟੇ, ਇੱਕੀ ਮਾਡਲ।
ਇੱਕੀ ਮਾਡਲ, ਪੰਦਰਾਂ ਸੌ ਘੰਟੇ ਚੱਲਿਆ। ਟਾਇਰ ਟੱਪਾ?
ਨਾਲ ਦੇ ਟਾਇਰ ਆ ਸੱਤਰ ਪੈਸੇ ਐਮਆਰਐਫ ਦੇ ਚਾਰੇ।
ਠੀਕ ਆ ਜੀ, ਸੱਤਰ ਪੈਸੇ ਚੌਕੜਾ ਨਾਲ ਦਾ ਹੈਗਾ ਬਈ, ਦੇਖ ਸਕਦੇ ਹੋ ਕੰਡੀਸ਼ਨ।
ਹਾਂਜੀ।
ਇਹਦਾ ਨੰਬਰ ਜੀ?
ਇਹਦਾ ਨੰਬਰ ਵੀ ਸਰਸੇ ਦਾ ਹੀ, ਐਚ ਆਰ ਚੌਵੀ, ਫਸਟ ਓਨਰ ਆ।
ਹਾਂਜੀ।
ਐਨਓਸੀ ਮਿਲ ਜੂਗੀ।
ਇਹੀ ਡਿਮਾਂਡ ਜੀ?
ਇਹਦੀ ਡਿਮਾਂਡ ਆਪਣੀ ਹੈਗੀ ਜੀ ਪੰਜ ਪਚੱਤਰ, ਇਹ ਦੇ ਦਾਂਗੇ ਆਪਾਂ ਸਾਢੇ ਪੰਜ ਲੱਖ ਦਾ।
ਸਾਢੇ ਪੰਜ ਦਾ ਜੀ।
ਹਾਂਜੀ।
ਅੱਗੇ ਆ ਗਏ ਸਵਰਾਜ ਸੱਤ ਸੌ ਅੱਠ ਸੌ ਪਚਵੰਜਾ
ਇਹ ਉੱਨੀ ਮਾਡਲ ਆ ਗਿਆ ਜੀ ਅੱਠ ਸੌ ਪਚਵੰਜਾ।
ਟੂ ਸਪੀਡ।
ਹਾਂਜੀ, ਟੂ ਸਪੀਡ ਵਾਲਾ।
ਹਾਂਜੀ।
ਇਹਦੇ ਟਰੈਕਟਰ ਦੇ ਟਾਇਰ ਇਹਦੇ ਵੀ ਸੱਤਰ ਪੈਸੇ ਹੈਗੇ, ਨਾਲ ਦੇ ਦੋ ਹਜ਼ਾਰ ਘੰਟਾ ਚੱਲਿਆ।
ਹਾਂਜੀ।
ਹਾਂਜੀ।
ਸਿਰਫ ਦੋ ਹਜ਼ਾਰ ਘੰਟੇ ਚੱਲਿਆ।
ਹਾਂ, ਦੋ ਹਜ਼ਾਰ ਘੰਟਾ, ਉੱਨੀ ਮਾਡਲ। ਇਹ ਵੀ ਸਰਸਾ ਨੰਬਰ ਆ, ਫਸਟ ਪਾਰਟੀ ਦਾ।
ਉੱਨੀ ਮਾਡਲ ਆ। ਇਹ ਡਿਮਾਂਡ ਜੀ?
ਇਹਦੀ ਪੰਜ ਪਚਵੰਜਾ ਡਿਮਾਂਡ ਆ ਜੀ।
ਹਾਂਜੀ।
ਇਹ ਆਪਾਂ ਦੇ ਦਾਂਗੇ ਪੰਜ ਲੱਖ ਪੈਂਤੀ ਹਜ਼ਾਰ ਦਾ।
ਠੀਕ ਆ ਜੀ।
ਹਾਂਜੀ।
ਅੱਗੇ ਫੇਰ ਆ ਗਿਆ ਜੀ ਅੱਠ ਪਚਵੰਜਾ।
ਇਹ ਸੋਲਾਂ ਮਾਡਲ ਆ ਗਿਆ ਜੀ।
ਸੋਲਾਂ ਮਾਡਲ ਆ ਬਾਈ।
ਅਗਲੇ ਟਾਇਰ ਨਾਲ ਦੇ ਅੱਧੇ ਆ, ਪਿਛਲੇ ਦੁਬਾਰੇ ਦੇ ਨਵੇਂ ਵਰਗੇ, ਨੱਬੇ ਪੈਸੇ।
ਹਾਂਜੀ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਪੂਰਾ ਓਕੇ ਹੈ ਵੀ ਜੀ।
ਠੀਕ ਆ ਜੀ।
ਹਾਂਜੀ, ਇਹ ਚੱਲਿਆ ਪੈਂਤੀ ਛੱਤੀ ਸੌ ਘੰਟਾ।
ਥੋੜੇ ਚੱਲੇ ਟਰੈਕਟਰ ਹੁੰਦੇ ਨੇ ਆਪਣੇ ਕੋਲ ਵੀ।
ਆਪਣੇ ਕੋਲ ਉੱਚਾ ਮਾਡਲ ਹੀ ਵੱਧ ਹੁੰਦੇ ਜੀ ਜ਼ਿਆਦਾਤਰ।
ਠੀਕ ਆ ਜੀ। ਦੇਖੋ ਬਈ, ਡਿਮਾਂਡ ਹੈਗੀ ਆ ਚਾਰ ਅਠਾਨਵੇਂ।
ਇਹ ਦੇ ਦਾਂਗੇ ਜੀ ਆਪਾਂ ਚਾਰ ਪਚੱਤਰ ਦਾ।
ਚਾਰ ਪਚੱਤਰ ਦਾ ਜੀ।
ਹਾਂਜੀ।
ਠੀਕ ਆ ਜੀ।
ਐਨਓਸੀ ਸਾਰਿਆਂ ਦੀ ਮਿਲ ਜੂ, ਇਹ ਵੀ ਐਚਆਰ ਨੰਬਰ ਆ।
ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ।
ਇਹ ਵੀ ਜੀ, ਇਹ ਫਤਿਹਾਬਾਦ ਦਾ ਜੀ।
ਇੱਕੀ ਮਾਡਲ ਆ ਇਹ?
ਹਾਂ, ਇੱਕੀ ਮਾਡਲ, ਤਰਵੰਜਾ ਦਾ ਆ ਗਏ, ਗੇਅਰ ਪ੍ਰੋ ਚਾਰ ਸਪੀਡ ਚ। ਹਾਂਜੀ।
ਟਾਇਰ ਟੱਪਾ ਬਈ?
ਨਾਲ ਦੇ ਟਾਇਰ ਅੱਸੀ ਪੈਸੇ ਆ ਜੀ ਚਾਰੇ, ਰਿਵਰਸ ਪੀਟੀਓ ਵਾਲਾ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਹੈ।
ਠੀਕ ਆ ਜੀ।
ਹਾਂਜੀ।
ਇਹ ਇੱਕੀ ਮਾਡਲ ਇਹਦੀ ਡਿਮਾਂਡ?
ਇਹ ਬਿਨਾਂ ਸੀਆਰਡੀ ਆ ਜੀ, ਚਾਰ ਸਪੀਡ ਤਰਵੰਜਾ ਦਾ। ਇਹ ਆਪਾਂ ਡਿਮਾਂਡ ਹੀ ਸੱਤ ਪਚੱਤਰ ਆ ਜੀ।
ਹਾਂਜੀ।
ਟਰੈਕਟਰ ਛੱਡ ਦਾਂਗੇ ਸੱਤ ਲੱਖ ਪੈਂਤੀ ਹਜ਼ਾਰ ਦਾ ਆਪਾਂ।
ਸੱਤ ਪੈਂਤੀ ਦਾ।
ਹਾਂਜੀ।
ਨਾਨ ਸੀਆਰਡੀ।
ਹਾਂਜੀ, ਨਾਨ ਸੀਆਰਡੀ। ਟਰੈਕਟਰ ਪੂਰਾ ਨਵਾਂ, ਇਹ ਵੀ ਹਜ਼ਾਰ ਘੰਟਾ ਚੱਲਿਆ ਕੁੱਲ ਵਾਲੇ।
ਟਰਾਈਆਂ ਚੱਲੀ ਜਾਂਦੀਆਂ ਇਹਦੀਆਂ।
ਇਹ ਤਰਵੰਜਾ ਪੰਜ ਆ ਗਿਆ ਜੀ ਆਪਣਾ।
ਠੀਕ ਆ ਜੀ, ਜੌਂਡੀਅਰ।
ਅਠਾਰਾਂ ਮਾਡਲ ਆ ਜੀ ਇਹ।
ਤਰਵੰਜਾ ਪੰਜ, ਅਠਾਰਾਂ ਮਾਡਲ ਆ।
ਹਾਂਜੀ।
ਇਹ ਟਾਇਰ ਟੱਪਾ ਬਈ?
ਇਹਦੇ ਟਾਇਰ ਨਾਲ ਦੇ ਜੀ ਸੱਤਰ ਪੈਸੇ, ਅਠਾਰਾਂ ਮਾਡਲ ਦੇ, ਅਠਾਰਾਂ ਸੌ ਘੰਟਾ ਚੱਲਿਆ ਕੁੱਲ ਇਹ।
ਲੈ, ਅਠਾਰਾਂ ਹੀ ਮਾਡਲ ਆ, ਅਠਾਰਾਂ ਸੌ ਹੀ ਘੰਟਾ ਚੱਲਿਆ।
ਹਾਂਜੀ।
ਠੀਕ ਆ ਜੀ। ਇੰਜਨ ਗੇਅਰ ਦੇ ਟਰੈਕਟਰ?
ਇੰਜਨ ਗੇਅਰ ਦਾ ਪੂਰਾ ਓਕੇ, ਡਬਲ ਪੀਟੀਓ, ਸਪੀਡ ਟੂ ਹੁੰਦਾ।
ਟੂ ਸਪੀਡ ਹੁੰਦਾ।
ਹਾਂਜੀ।
ਠੀਕ ਆ ਜੀ।
ਇਹਦੀ ਪੰਜ ਪੰਦਰਾਂ ਡਿਮਾਂਡ ਆ ਜੀ ਆਪਣੀ, ਇਹ ਦੇ ਦਾਂਗੇ ਆਪਾਂ ਚਾਰ ਲੱਖ ਅੱਸੀ ਹਜ਼ਾਰ ਦਾ।
ਚਾਰ ਅੱਸੀ ਦਾ।
ਹਾਂਜੀ।
ਠੀਕ ਆ ਜੀ।
ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ।
ਇਹ ਸੱਤ ਸੌ ਪੰਜਾਹ ਸੋਨਾਲੀਕਾ ਉੱਨੀ ਮਾਡਲ ਹੈ ਜੀ।
ਇਹ ਪੰਜਾਬ ਨੰਬਰ ਆ ਗਿਆ।
ਹਾਂ, ਇਹ ਪੀਵੀ ਗਿਆਰਾਂ ਪਟਿਆਲੇ ਦਾ ਨੰਬਰ ਹੈ। ਇਹ ਟਰੈਕਟਰ ਦਾ ਬੈਂਪਰ ਬੰਪਰ ਵੀ ਹਾਲੇ ਤੱਕ ਨਾਲ ਦਾ ਰੰਗ ਆ, ਆਪਾਂ ਕੋਈ ਰੰਗ ਨਹੀਂ ਕਰਾਇਆ ਬੈਂਪਰ ਨੂੰ ਵੀ।
ਇਹਨੂੰ ਕਹਿ ਦਈਏ ਜਮਾ ਓਰੀਜਨਲ ਟਰੈਕਟਰ ਆ।
ਹਾਂਜੀ, ਜਮਾ ਓਰੀਜਨਲ। ਮੰਨ ਲਓ ਬਾਕੀਆਂ ਦੇ ਬੈਂਪਰ ਆਪਣੇ ਹੋਇਆ ਰੰਗ, ਇਹਦਾ ਬੈਂਪਰ ਵੀ ਨਹੀਂ ਹੋਇਆ।
ਠੀਕ ਠੀਕ ਆ ਜੀ।
ਹਾਂਜੀ।
ਇਹ ਪਚਵੰਜਾ ਐਚ ਪੀ ਚ ਆ ਗਿਆ ਜੀ ਸਿਕੰਦਰਾ।
ਹਾਂਜੀ, ਪਚਵੰਜਾ ਐਚਪੀ ਵਾਲਾ, ਨਾਲ ਦੇ ਟਾਇਰ ਆ ਜੀ ਇਹਦੇ ਪੈਂਹਠ ਸੱਤਰ ਪੈਸੇ ਟਰੈਕਟਰ ਦੇ।
ਠੀਕ ਆ ਜੀ।
ਹਾਂਜੀ।
ਕੰਡੀਸ਼ਨ ਦਾ ਪੂਰਾ ਕੋਕਾ ਪਿਆ ਟਰੈਕਟਰ ਇਹ।
ਹਾਂਜੀ।
ਉੱਨੀ ਮਾਡਲ ਆ ਬਾਈ, ਕੰਡੀਸ਼ਨ ਵੀਹ ਬਾਈ ਵਾਲੀ ਪੈਂਦੀ ਆ।
ਹਾਂਜੀ, ਵੀਹ ਇੱਕੀ ਮਾਡਲ ਵਾਲੀ ਕੰਡੀਸ਼ਨ ਆਰਾਮ ਨਾਲ ਟਰੈਕਟਰ ਦੀ।
ਡਿਮਾਂਡ ਇਹਦੀ ਜੀ?
ਇਹਦੀ ਪੰਜ ਪੰਦਰਾਂ ਡਿਮਾਂਡ ਆ ਜੀ ਆਪਣੀ।
ਹਾਂਜੀ।
ਇਹ ਟਰੈਕਟਰ ਛੱਡ ਦਾਂਗੇ ਆਪਾਂ ਚਾਰ ਲੱਖ ਅੱਸੀ ਹਜ਼ਾਰ ਦਾ।
ਚਾਰ ਅੱਸੀ ਦਾ ਜੀ।
ਹਾਂਜੀ।
ਠੀਕ ਆ ਜੀ। ਅੱਗੇ ਫੇਰ ਆ ਗਿਆ ਸੋਨਾਲਿਕਾ ਪੰਜਾਹ ਵਾਲਾ।
ਇਹ ਸੋਨਾਲੀਕਾ ਆ ਗਿਆ ਜੀ ਡੀ I ਪੰਜਾਹ ਕੱਲਾ ਤਿੰਨ ਸਿਲੰਡਰ ਚ, ਇਹ ਬਵੰਜਾ ਐਚਪੀ ਵਾਲਾ ਜੀ।
ਇਹ ਬਵੰਜਾ ਐਚ ਪੀ ਚ ਆ ਗਿਆ। ਆਓ ਸੋਨਾਲਿਕਾ ਚਾਰ ਸਿਲੰਡਰ ਆ।
ਹਾਂਜੀ, ਉਹ ਚਾਰ ਸਿਲੰਡਰ ਆ ਜੀ।
ਠੀਕ ਆ ਬਾਈ, ਆਹ ਤਿੰਨ ਸਿਲੰਡਰ ਆ।
ਇਹਦੇ ਵੀ ਨਾਲ ਦੇ ਟਾਇਰ ਆ ਟਰੈਕਟਰ ਦੇ ਅੱਸੀ ਪੈਸੇ ਚਾਰੇ।
ਠੀਕ ਆ ਜੀ, ਅੱਸੀ ਪੈਸੇ ਚੌਕੜਾ ਵੀ ਨਾਲ ਦੇ ਟਾਇਰ ਆ। ਇਹ ਕਿੰਨੇ ਕੁ ਚੱਲਿਆ ਹੋਊ ਬਾਈ?
ਇਹ ਚੌਦਾਂ ਸੌ ਘੰਟਾ ਚੱਲਿਆ ਜੀ, ਉਹ ਸਤਾਰਾਂ ਸੌ ਚੱਲਿਆ ਪਰਲਾ ਪੰਜਾਹ ਵਾਲਾ ਵੱਡਾ।
ਠੀਕ ਆ ਜੀ। ਠੀਕ ਆ ਬਾਈ। ਨਾ ਬਿਨਾ ਚੇਂਜਰ ਵਾਲੇ ਆ ਦੋਨੇ।
ਹਾਂ, ਇਹ ਵੀ ਟੂ ਸਪੀਡ ਹੈ।
ਹਾਂਜੀ।
ਹਾਂਜੀ, ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ।
ਇਹ ਆਪਾਂ ਦੇ ਦਾਂਗੇ ਚਾਰ ਪਚੱਤਰ ਦਾ।
ਚਾਰ ਪਚੱਤਰ ਦਾ ਜੀ।
ਹਾਂਜੀ, ਬਾਕੀ ਐ ਨਾ ਜੀ, ਟਰੈਕਟਰ ਦੇ ਰੇਟ ਤੇ ਡਿਪੈਂਡ ਹੁੰਦਾ, ਕਿਸੇ ਦੀ ਆਪਣਾ ਵੀਹ ਹਜ਼ਾਰ ਲੈਸ ਆ, ਕਿਸੇ ਚੋਂ ਚਾਲੀ ਵੀ ਹੈਗਾ, ਕਿਸੇ ਚੋਂ ਤੀਹ ਵੀ ਹੈਗਾ।
ਅੱਗੇ ਲੈਸ ਹੈਗਾ।
ਹਾਂ,
ਠੀਕ ਆ। ਅੱਗੇ ਆ ਗਿਆ ਜੀ ਮੈਸੀ ਨੌ ਹਜ਼ਾਰ।
ਨੌ ਹਜ਼ਾਰ ਮੈਸੀ ਆ ਗਿਆ ਜੀ।
ਠੀਕ ਆ ਜੀ।
ਇਹ ਪੰਜਾਬ ਨੰਬਰ ਆ, ਬਾਰਾਂ ਮਾਡਲ ਆ, ਟਰੈਕਟਰ ਦੇ ਟਾਇਰ ਹੈਗੇ ਪਚੱਤਰ ਅੱਸੀ ਪੈਸੇ ਚਾਰੇ।
ਹਾਂਜੀ। ਠੀਕ ਆ ਜੀ।
ਹਾਂਜੀ, ਐਮ ਆਰ ਐਫ ਦੇ ਟਾਇਰ ਆ।
ਪਾਵਰ ਚ ਆ ਗਿਆ ਬਈ, ਟੂ ਸਪੀਡ ਆ ਜਾਂਦਾ ਨਾ।
ਹਾਂਜੀ, ਪਾਵਰ ਸਟੀਅਰਿੰਗ ਆ, ਟੂ ਸਪੀਡ ਆ। ਹਾਂਜੀ।
ਡਿਸਟ੍ਰੀਬਿਊਟਰ ਡਬਲ ਹੀ ਆ, ਨੰਬਰ ਪੰਜਾਬ ਆ।
ਹਾਂਜੀ, ਫਸਟ ਓਨਰ ਆ, ਪੰਜਾਬ ਨੰਬਰ ਆ।
ਫਸਟ ਓਨਰ ਦਾ ਟਰੈਕਟਰ ਆ ਗਿਆ ਬਈ ਇਹ ਬਾਰਾਂ ਤੇਰਾਂ।
ਹਾਂਜੀ, ਬਾਰਾਂ ਤੇਰਾਂ ਦੀ ਕਾਪੀ ਹੈ ਜੀ ਇਹਦੀ। ਇਹ ਦੇ ਦਾਂਗੇ ਆਪਾਂ ਤਿੰਨ ਲੱਖ ਪੈਂਤੀ ਹਜ਼ਾਰ ਦਾ, ਤਿੰਨ ਪੈਂਹਠ ਡਿਮਾਂਡ ਆਪਣੀ।
ਠੀਕ ਆ ਜੀ।
ਹਾਂਜੀ, ਇਹ ਚੈਂਪੀਅਨ ਆ ਗਿਆ ਜੀ ਇੱਕ ਆਪਣੇ ਕੋਲੇ।
ਅੱਗੇ ਜੀ ਫਾਰਮ ਟਰੈਕ ਚੈਂਪੀਅਨ, ਜਿਹੜੇ ਵੀਰਾਂ ਨੇ ਛੋਟਾ ਟਰੈਕਟਰ ਲੈਣਾ।
ਹਾਂਜੀ, ਇਹ ਦਸ ਮਾਡਲ ਦਾ ਹੀ, ਬਹੁਤ ਸੋਹਣਾ ਟਰੈਕਟਰ ਹੈ। ਹਾਲੇ ਤੱਕ ਟਰੈਕਟਰ ਦੇ ਮਗਰਿਆੜ ਮਰੂੜ ਉਵੇਂ ਹੀ ਪਏ ਆ ਨਾਲ ਦੇ ਵਿੱਚੋਂ, ਨਹੀਂ ਤਾਂ ਗਲ ਜਾਂਦੇ ਹੁੰਦੇ ਆ।
ਓਰੀਜਨਲ ਹੀ ਹੈ ਬਈ।
ਹਾਂਜੀ, ਰਿੰਬ ਰੁੰਬ ਦਿਖਾਓ ਚੈੱਕ, ਜਮਾਂ ਪੰਦਰਾਂ ਅਠਾਰਾਂ ਵਰਗੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਠੀਕ ਆ ਜੀ। ਟਾਇਰ ਟੱਪਾ ਇਹਦਾ ਬਈ।
ਟਾਇਰ ਇਹਦੇ ਪਿਛਲੇ ਅੱਸੀ ਪੈਸੇ ਜੀ, ਅਗਲੇ ਅੱਧੇ ਕਾ।
ਇਹ ਆ ਗਿਆ ਜੀ ਹੁਣ ਤਾਂ।
ਚੈਂਪੀਅਨ ਉਨਤਾਲੀ ਹਾਰਸ ਪਾਵਰ ਵਾਲਾ ਆ ਗਿਆ, ਉਨਤਾਲੀ ਵਾਲਾ ਜੀ ਇਹ।
ਠੀਕ ਆ ਜੀ। ਡਬਲ ਕਲੱਚ ਹੁੰਦਾ ਇਹ ਬਈ।
ਹਾਂਜੀ, ਇਹ ਸਿੰਗਲ ਕਲੱਚ ਹੁੰਦਾ ਜੀ।
ਠੀਕ ਆ ਜੀ।
ਹਾਂਜੀ, ਇਹ ਜ਼ਿਆਦਾਤਰ ਹਰਿਆਣਾ ਰਾਜਸਥਾਨ 'ਚ ਜ਼ਿਆਦਾ ਚੱਲਦੇ ਆ ਥੋੜੇ ਜਿਹੇ, ਖਰਚਾ ਬਹੁਤ ਘੱਟ ਹੁੰਦਾ, ਕੰਮ ਇਹ ਫਾਰਮ ਸੱਠ ਇੰਨੇ ਹੀ ਦੇਈ ਜਾਂਦਾ।
ਇਹਦੀ ਠੀਕ ਆ ਜੀ।
ਹਾਂਜੀ, ਇਹ ਦਸ ਮਾਡਲ ਆ ਜੀ, ਦੋ ਪੈਂਹਠ ਡਿਮਾਂਡ ਆਪਣੀ, ਇਹ ਦੇ ਦਾਂਗੇ ਦੋ ਪੈਂਤੀ ਦਾ।
ਹਾਂਜੀ। ਠੀਕ ਆ ਜੀ।
ਹਾਂਜੀ, ਅੱਗੇ ਪਾਸੇ ਹਾਂ, ਇਹ ਨਹੀਂ ਆਪਣਾ ਜੀ।
ਅੱਗੇ ਜੀ ਸੱਠ। ਠੀਕ ਆ ਜੀ।
ਹਾਂਜੀ,
ਤੇ
ਇਹ ਵੀ ਦੇ ਗਿਣਤੀ ਕਰ ਲਓ, ਸਤਾਨਵੇਂ ਮਾਡਲ ਆ।
ਚੱਲ ਇਹ ਵੀ ਪਾਈ ਦਿੰਦੇ ਆ। ਹਾਂਜੀ।
ਹਾਂਜੀ, ਸਵਾ ਲੱਖ ਦਾ ਦੇ ਦਾਂਗੇ ਇਹ।
ਇਹ ਇਹ ਸਤਾਨਵੇਂ ਮਾਡਲ ਆ, ਸਵਾ ਲੱਖ ਦਾ ਜੀ।
ਹਾਂ, ਸਵਾ ਦਾ।
ਲੈ ਬਈ ਸਵਾ ਲੱਖ ਦਾ ਲੈ ਜਾਓ।
ਹਾਂਜੀ, ਆਪਣਾ ਨੰਬਰ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ ਜੀ।
ਤੇ ਆਪਣਾ ਨੰਬਰ ਦੱਸ ਦਿਓ ਜੀ।
ਆਪਣਾ ਪਿੰਡ ਲਾਲੇਆਣਾ ਜੀ, ਤਲਵੰਡੀ ਸਾਬੋ ਦੇ ਨਾਲ ਹੀ।
ਠੀਕ ਹੈ ਜੀ।
ਇੱਥੇ ਟਰੈਕਟਰ ਆਪਣੇ ਤਲਵੰਡੀ ਸਾਬੋ ਹੁੰਦੇ ਆ।
ਕਦੋਂ ਮਰਜ਼ੀ ਆ ਜਾਇਓ।
ਹਾਂਜੀ, ਫੋਨ ਕਰਕੇ ਕਦੋਂ ਮਰਜ਼ੀ ਆ ਸਕਦਾ ਬੰਦਾ।
ਬੁੱਧਵਾਰ ਨੂੰ ਮੰਡੀ 'ਚ।
ਬੁੱਧਵਾਰ ਨੂੰ ਮੰਡੀ ਤੇ।
ਕਿਆ ਨੰਬਰ ਆਪਣਾ ਜੀ?
ਆਪਣਾ ਚੌਵੀ ਨੰਬਰ ਪਲਾਟ ਹੈ ਜੀ।
ਠੀਕ ਹੈ ਜੀ।
ਹਾਂਜੀ।
ਸਕਰੀਨ ਤੇ ਵੀ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ।
ਹਾਂਜੀ, ਬਾਕੀ ਆਪਾਂ ਇਹ ਕਹਿੰਦੇ ਆ ਵੀ ਲੋਨ ਵਗੈਰਾ ਵਾਲੇ ਚੱਕਰਾਂ 'ਚ ਘੱਟ ਵੜੋ ਥੋੜਾ ਜਿਹਾ।
ਠੀਕ ਹੈ ਜੀ, ਜਿਹਦਾ ਸਰਦਾ ਸਾਰ ਲਓ।
ਹਾਂ, ਜਿਹਦਾ ਸਰਦਾ ਸਾਰ ਲਓ, ਕਿਉਂਕਿ ਲੋਨ ਕਰਾਉਣ ਤੇ ਚਾਲੀ ਪੰਜਾਹ ਹਜ਼ਾਰ ਖਰਚਾ ਪਹਿਲਾਂ ਪੈ ਜਾਂਦਾ, ਵਿਆਜ ਤੁਹਾਡਾ ਲੱਗਣਾ ਹੀ ਲੱਗਣਾ।
ਠੀਕ ਹੈ। ਠੀਕ ਆ ਬਾਈ।
ਹਾਂ, ਠੀਕ ਹੈ।
ਬਾਕੀ ਬਾਈ ਆਪੋ ਆਪਦੇ ਵਿਚਾਰ ਦੇ ਦਿਓ, ਲੋਨ ਤੇ ਫਾਇਦਾ ਹੈਗਾ ਕਿ ਨਹੀਂ।
ਹਾਂਜੀ ਹਾਂਜੀ।
ਬਾਕੀ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।